26 ਜਨਵਰੀ ਗਣਤੰਤਰ ਦਿਵਸ ਨੂੰ ਲੈ ਕੇ ਮੋਹਾਲੀ ਪੁਲਿਸ ਕਹਿੰਦੇ ਆ ਪੂਰੀ ਤਰ੍ਹਾਂ ਮੁਸਤੈਦ ਹੋਈ ਹੋਈ ਨਜ਼ਰ ਆ ਰਹੀ ਹੈ। ਲਗਾਤਾਰ ਮੋਹਾਲੀ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਸਰਚ ਅਭਿਆਨ ਚਲਾਏ ਜਾ ਰਹੇ ਨੇ ਤੇ ਉਸੇ ਲੜੀ ਤਹਿਤ ਜਿਹੜਾ ਕਿ ਹੈਗਾ ਡੀਐਸਪੀ ਹਰਸਿਮਰਨ ਸਿੰਘ ਬੱਲ ਦੀ ਅਗਵਾਈ ਦੇ ਵਿੱਚ ਮੋਹਾਲੀ ਦੇ ਏਅਰਪੋਰਟ ਚੌਂਕ ਦੇ ਉੱਪਰ ਵਿਸ਼ੇਸ਼ ਨਾਕਾਬੰਦੀ ਕਰਕੇ ਆਉਣ ਜਾਣ ਵਾਲੇ ਵਾਹਨਾਂ ਦੀ ਜਿਹੜੀ ਕਿ ਵਿਸ਼ੇਸ਼ ਤੌਰ ਤੇ ਚੈਕਿੰਗ ਕੀਤੀ ਜਾ ਰਹੀ ਹੈ। ਜ਼ਿਆਦਾਤਰ ਜਿਹੜੇ ਕਿ ਬਾਹਰੀ ਇਲਾਕਿਆਂ ਤੋਂ ਜਿਹੜੀ ਗੱਡੀਆਂ ਮੋਹਾਲੀ ਐਂਟਰ ਕਰ ਰਹੀਆਂ ਨੇ, ਉਹਨਾਂ ਦੀ ਗਹਿਨਤਾ ਨਾਲ ਸਰਚ ਅਭਿਆਨ ਜਿਹੜਾ ਕਿ ਚਲਾਇਆ ਜਾ ਰਿਹਾ ਹੈ। ਦੂਸਰੇ ਪਾਸੇ ਸਿਟੀ 2 ਦੀ, ਸਿਟੀ 1 ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉੱਧਰ ਵੀ ਮੋਹਾਲੀ ਪੁਲਿਸ ਵੱਲੋਂ ਵੱਡੇ ਪੱਧਰ ਦੇ ਉੱਪਰ ਫਲੈਗ ਮਾਰਚ ਕੱਢਿਆ ਗਿਆ ਤਾਂ ਕਿ ਲੋਕਾਂ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਦਾ ਅਹਿਸਾਸ ਜਿਹੜਾ ਕਿ ਕਰਵਾਇਆ ਜਾ ਸਕੇ। ਦੂਸਰੇ ਪਾਸੇ ਮੋਹਾਲੀ ਦੇ ਨਾਲ ਹੀ ਲੱਗਦੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਸਰਹਿੰਦ ਰੇਲਵੇ ਲਾਈਨ ਨੂੰ ਜਿਹੜਾ ਕਿ ਹੈ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਆਰਡੀਐਕਸ ਨਾਲ ਉਡਾਨ ਦੀ ਜਿਹੜੀ ਕਿ ਸੂਚਨਾ ਮਿਲੀ ਹੈ ਤੇ ਉਸ ਦੇ ਵਿੱਚ ਇੱਕ ਆਰਡੀਐਕਸ ਉਡਾ ਦਿੱਤਾ ਗਿਆ ਤੇ ਉਸ ਨੂੰ ਲੈ ਕੇ ਲਗਾਤਾਰ ਪੂਰੇ ਪੰਜਾਬ ਦੇ ਵਿੱਚ ਹਾਈ ਅਲਰਟ ਜਾਰੀ ਹੈ। ਤੇ ਉਸੇ ਲੜੀ ਤਹਿਤ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਮੋਹਾਲੀ ਪੁਲਿਸ ਵੀ ਪੂਰੀ ਤਰ੍ਹਾਂ ਮੁਸਤੈਦ ਹੋਈ ਹੋਈ ਨਜ਼ਰ ਆ ਰਹੀ ਹੈ ਤੇ ਉਹਨਾਂ ਵੱਲੋਂ ਲਗਾਤਾਰ ਵੱਖ-ਵੱਖ ਹਿੱਸਿਆਂ ਦੇ ਵਿੱਚ ਨਾਕਾਬੰਦੀ ਕੀਤੀ ਗਈ ਹੈ ਤੇ ਸਰਚ ਅਭਿਆਨ ਚਲਾਏ ਜਾ ਰਹੇ ਨੇ ਤਾਂ ਕਿ ਕਿਸੇ ਵੀ ਅਣਸੁਖਾਵੀ ਘਟਨਾ ਨਾਲ ਵਾਪਰਿਆ ਜਾ ਸਕੇ ਜਾਂ ਅਣਸੁਖਾਵੀ ਘਟਨਾ ਵਾਪਰਨ ਤੋਂ ਪਹਿਲਾਂ ਹੀ ਉਸ ਨਾਲ ਨਜਿੱਠਦੇ ਹੋਏ ਜਿਹੜੇ ਕਿ ਆਰੋਪੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ। ਤੇ ਲਗਾਤਾਰ ਪੁਲਿਸ ਇਸ ਨੂੰ ਲੈ ਕੇ ਐਕਸ਼ਨ ਮੋਡ ਦੇ ਵਿੱਚ ਆਈ ਹੋਈ ਹੈ। ਲਗਾਤਾਰ ਉਹਨਾਂ ਵੱਲੋਂ ਵੱਡੀਆਂ ਕਾਰਵਾਈਆਂ ਅਮਲ ਵਿੱਚ ਲਿਆਂਦੀਆਂ ਜਾ ਰਹੀਆਂ।
ਤੁਹਾਡੇ ਮਾਧਿਅਮ ਰਾਹੀਂ ਗਣਤੰਤਰ ਦਿਵਸ ਦੀਆਂ ਵਧਾਈ ਦਿੰਦਾ। 26 ਜਨਵਰੀ ਰਿਪਬਲਿਕ ਡੇ ਦੀ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਮੋਹਾਲੀ ਵਾਸੀਆਂ ਨੂੰ ਵਧਾਈ ਦਿੰਦਾ। ਤੇ ਅੱਜ ਅਸੀਂ ਇੱਥੇ ਏਅਰਪੋਰਟ ਚੌਂਕ ਦੇ ਵਿੱਚ ਸਾਡਾ ਨਾਕਾਬੰਦੀ ਜਿਹੜੀ ਰਾਊਂਡ ਦੀ ਕਲੌਕ ਹੀ ਚੱਲ ਰਹੀ ਹੈ ਤੇ ਉਹਦੇ ਵਿੱਚ ਅਸੀਂ ਭੀੜ ਭੜੱਕੇ ਵਾਲੀਆਂ ਜਗ੍ਹਾ ਤੇ ਪੈਟਰੋਲਿੰਗ, ਫੁੱਟ ਪੈਟਰੋਲਿੰਗ ਚੱਲ ਰਹੀ ਹੈ। ਤੇ ਅੱਜ ਸਾਡਾ ਇੱਥੇ ਨਾਕਾਬੰਦੀ ਏਅਰਪੋਰਟ ਚੌਂਕ 'ਚ ਮੇਰੇ ਨਾਲ ਐਸਐਚਓ ਅਮਨ ਕੰਬੋਜ ਜੀ ਤੇ ਨਾਲ ਚੌਂਕੀ ਇੰਚਾਰਜ ਸੰਦੀਪ ਸਿੰਘ ਸੰਧੂ ਨਾਲ।
ਔਰ ਕਿਸ ਤਰੀਕੇ ਦੇ ਨਾਲ ਰੂਪਰੇਖਾ ਰਹਿਣ ਵਾਲੀ ਹੈ, ਕਿ ਕੀ ਕੀ ਖਾਸ ਕਰਕੇ ਚੈਕਿੰਗ ਜਿਹੜੀ ਆ ਹੋ ਰਹੀ ਹੈ ਗੱਡੀਆਂ ਦੇ ਵਿੱਚ?
ਇਹ ਬੇਸਿਕਲੀ ਜਿੰਨੀਆਂ ਵੀ ਗੱਡੀਆਂ ਅਸੀਂ ਇੱਥੇ ਜਿਹੜਾ ਨਾਕਾ, ਇਹ ਬੜਾ ਇੰਪੋਰਟੈਂਟ ਨਾਕਾ ਹੁੰਦਾ ਮੋਹਾਲੀ ਦਾ, ਕਿਉਂਕਿ ਇੱਥੋਂ ਜਿਹੜੀ ਵੀ ਮੋਹਾਲੀ ਚ ਐਂਟਰ ਕਰਨ ਵਾਲੀ ਹਰ ਗੱਡੀ ਇੱਧਰ ਦੀ ਲੰਘ ਕੇ ਜਾਂਦੀ ਹੈ। ਇਸ ਕਰਕੇ ਅਸੀਂ ਇੱਥੇ ਸਪੈਸੀਫਿਕ ਨਾਕਾ ਲਾਇਆ ਹੋਇਆ ਹੈ ਤੇ ਇਹਦੇ ਵਿੱਚ ਸਾਰੀ ਤਰੀਕੇ ਦੀਆਂ ਅਸੀਂ ਗੱਡੀਆਂ ਦੀ ਸਰਚ ਕਰ ਰਹੇ ਹਾਂ।
ਇਹ ਜੀ ਪੂਰੇ ਮੋਹਾਲੀ ਜ਼ਿਲ੍ਹੇ 'ਚ 26 ਜਨਵਰੀ ਦੇ ਮੱਦੇਨਜ਼ਰ ਰੱਖਦੇ ਵੱਖ-ਵੱਖ ਜਿਹੜੀਆਂ ਸੈਂਸਿਟਿਵ ਪਲੇਸਿਸ ਹੈ, ਗਵਰਨਮੈਂਟ ਬਿਲਡਿੰਗਸ ਹੈ, ਜਿਹੜੇ ਆਪਣੇ ਸਰਕਾਰੀ ਅਦਾਰੇ ਹੈ, ਜਿੱਥੇ ਜਿੱਥੇ ਸਾਡੇ ਝੰਡੇ, ਉਹਨਾਂ ਦੀ ਸਿਕਿਉਰਿਟੀ ਵਾਸਤੇ, ਜਿਹੜੀ ਕੋਈ ਮਾਰਕੀਟਸ ਹੈ, ਕਰਾਊਡਡ ਪਲੇਸਿਸ ਹੈ, ਮਾਲਸ ਹੈ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਸਾਰੇ ਕਿਤੇ ਆਪਾਂ ਸਿਕਿਉਰਿਟੀ ਟਾਈਟਨ ਕੀਤੀ ਹੋਈ ਹੈ ਤਾਂ ਕਿ ਕੋਈ ਵੀ ਜਿਹੜੀ ਅਣਸੁਖਾਵੀਂ ਘਟਨਾ ਨਾ ਹੋਵੇ। ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਮੋਹਾਲੀ ਜ਼ਿਲ੍ਹੇ ਦੇ ਸਾਰੀ ਸਬ ਡਿਵੀਜ਼ਨਾਂ 'ਚ ਫਲੈਗ ਮਾਰਚ ਕੱਢੇ ਜਾ ਰਹੇ ਹੈ। ਰਾਤੀ ਜਿਹੜੇ ਸਪੈਸ਼ਲ ਨਾਕਾਬੰਦੀ ਕੀਤੀ ਜਾ ਰਹੀ ਹੈ, ਉਹਦੇ ਵਿੱਚ ਟੂ ਵੀਲਰਸ ਤੇ ਫੋਰ ਵੀਲਰਸ, ਖਾਸ ਕਰ ਬਿਨਾਂ ਨੰਬਰ ਪਲੇਟ ਵਾਲੇ, ਉਹਨਾਂ ਨੂੰ ਇੰਪਾਊਂਡ ਕੀਤਾ ਜਾ ਰਿਹਾ।
ਆਪਾਂ 2-3 ਦਿਨ ਤੋਂ ਜਿਹੜੀ ਸਾਡੀ ਡਰਾਈਵ ਚੱਲ ਰਹੀ ਹੈ, ਇਹਦੇ ਵਿੱਚ ਹੋਟਲ, ਸਰਾਵਾਂ, ਇਹਨਾਂ ਦੀ ਚੈਕਿੰਗ ਕਰ ਰਹੇ ਹਾਂ, ਪੀਜੀਜ਼, ਜਿਹੜਾ ਵੀ ਸਾਨੂੰ ਕੋਈ ਇਨਪੁਟ ਆਉਂਦੀ ਹੈ ਵੀ ਇਹ ਪੋਸੀਬਲ ਹਾਈਡ ਆਊਟਸ ਹੋ ਸਕਦੇ ਹੈ, ਉਹਨਾਂ ਦੀ ਆਪਾਂ ਚੈਕਿੰਗ ਕਰ ਰਹੇ ਹਾਂ। ਤੇ ਅੱਜ ਜਿਵੇਂ ਤੁਸੀਂ ਦੇਖ ਰਹੇ ਹੋ, ਇੱਥੇ 3B2 ਦੀ ਮਾਰਕੀਟ 'ਚ ਆਪਾਂ ਫਲੈਗ ਮਾਰਚ ਕਰਾਂਗੇ ਤੇ ਉਸ ਤੋਂ ਉਪਰੰਤ ਜਿਹੜੀ ਹੋਰ ਵੀ ਸੈਂਸਿਟਿਵ ਪਲੇਸਿਸ ਆ, ਉੱਥੇ ਵੀ ਆਪਾਂ ਚੈਕਿੰਗ ਕਰਾਂਗੇ ਤੇ ਸ਼ਾਮ ਦੇ ਨਾਕੇ ਸਾਡੇ ਜਿਹੜੇ ਉਹ ਜਾਰੀ ਰਹਿਣਗੇ, ਤਾਂ ਜੋ 26 ਜਨਵਰੀ ਦੇ ਰਨ ਅਪ ਟੂ ਸਾਨੂੰ ਕੋਈ ਵੀ ਸਿਕਿਉਰਿਟੀ ਰਿਲੇਟਡ ਪ੍ਰੋਬਲਮ ਨਾ ਆਏ।
ਤੁਸੀਂ ਆਸਟ੍ਰੇਲੀਆ, ਇੰਗਲੈਂਡ, ਨਿਊਜ਼ੀਲੈਂਡ, ਕੈਨੇਡਾ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਉਹ ਅਸੀਂ ਕਰਵਾ ਕੇ ਦਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਉਹ ਕਰਵਾ ਕੇ ਦਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ। ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।